ਲੈ ਕੁੜੇ, ਫਿਰ ਕਿਹੜਾ ਵੇਲਾ ਹੋ ਗਿਆ, ਤੂੰ ਇੱਥੇ ਹੀ ਪੈਰ ਜੇ ਘਸਾਈ ਜਾਨੀ ਆ। ਨਾ ਮੇਰੀ ਗੱਲ ਸੁਣ, 2 ਦਿਨ ਹੋ ਗਏ ਮੇਰੇ ਕਮਰੇ 'ਚ ਝਾੜੂ ਲਾਇਆ ਤੇ ਮਣ ਮਣ ਮਿੱਟ ਖਾਨਾ ਚੜਿਆ ਪਿਆਗਾ।
ਭੂਆ ਜੀ, ਮੈਂ ਆ ਹੁਣ ਤਾਂ ਲੱਗੀ ਆ ਹਜੇ ਕੰਮ ਕਰਨ। ਨਾਲੇ ਤੁਹਾਡੇ ਕਮਰੇ ਦੇ ਵਿੱਚ ਮੈਂ ਝਾੜੂ ਲਾਣ ਗਈ ਸੀਗੀ ਕੱਲ ਵੀ, ਉਹ ਤੁਸੀਂ ਰੋਟੀ ਖਾਂਦੇ ਸੀ।
ਹਾਂ,
ਅੱਜ ਤੜਕੇ ਜਾ ਕੇ ਦੇਖਿਆ ਤੁਸੀਂ ਚਾਹ ਪੀਂਦੇ ਸੀ, ਮੈਂ ਤਾਂ ਨਹੀਂ ਅੰਦਰ ਗਈ।
ਦੇਖ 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 ਕਿਵੇਂ ਕੰਮ ਤੋਂ ਟਾਲਣ ਦੇ ਬਹਾਨੇ ਨੇਗੇ। ਨਾ ਜੇ ਮੈਂ ਰੋਟੀ ਖਾਂਦੀ ਸੀ, ਮੈਂ ਕਿਹੜਾ ਸਾਰਾ ਦਿਨ ਹੀ ਰੋਟੀ ਖਾਈ ਜਾਣੀ ਸੀ ਬੈਠੀ? ਫੇਰ ਆ ਕੇ ਜੇ 10 ਮਿੰਟਾਂ ਬਾਅਦ ਚ ਲਾ ਦਿੰਦੀ ਝਾੜੂ।
ਭੂਆ ਜੀ, ਮੈਨੂੰ ਘਰ ਦੇ ਕੰਮ ਨਾ ਬਹੁਤ ਹੁੰਦੇ ਨੇਗੇ, ਮੈਂ ਸੋਚਿਆ ਫੇਰ ਲਾ ਦੂੰਗੀ, ਮੁੜ ਕੇ ਟਾਈਮ ਹੀ ਨਹੀਂ ਲੱਗਿਆ। ਨਾਲੇ ਜੇ ਮੈਂ ਉਸ ਟਾਈਮ ਅੰਦਰ ਝਾੜੂ ਲਾਉਣ ਆਉਂਦੀ ਨਾ ਤਾਂ ਘੱਟਾ ਪੈਣਾ ਸੀ, ਤੁਸੀਂ ਤਾਂ ਵੀ ਬੋਲਣਾ ਸੀਗਾ ਕਿ ਮੈਂ ਰੋਟੀ ਖਾਂਦੀ ਆ ਵੀ ਤੈਨੂੰ ਦਿਸਦਾ ਨਹੀਂ ਹੈਗਾ।
ਹਾਂ, ਜਵਾਨ ਦੇਖ ਲੈ ਕਿਵੇਂ ਐ ਕੈਂਚੀ ਵਾਂਗੂ ਚੱਲਦੀ ਹੈ। ਗੱਲ ਤਾਂ ਨਹੀਂ ਕੋਈ ਭੁੰਜੇ ਡਿੱਗਣ ਲੱਗੀ? ਆਏ ਨਹੀਂ ਕਹਿੰਦੀ ਵੀ ਹਾਂ ਮੇਰੀ ਗਲਤੀ ਹੈ, ਹਲੇ ਵੀ ਮੈਨੂੰ ਉੱਤੋਂ ਦੀ ਹੋ ਕੇ ਮਿਲਦੀ ਹੈਗੀ।
ਕੋਈ ਗੱਲ ਨਹੀਂ ਭੂਆ ਜੀ, ਮੈਂ ਹੁਣ ਲਾ ਦਿੰਨੀ ਆ ਝਾੜੂ।
ਹਾਂ, ਲਾ ਦਿੰਦੇ ਆ।
ਪਰ ਤੁਸੀਂ
ਤੇਰਾ ਸਾਰਾ ਹੀ ਪਤਾ ਲੱਗ ਗਿਆ ਵੀ ਉਹ ਦੂਜੀ ਬਹੂ ਘਰੋਂ ਕਿਉਂ ਗਈ ਹੈ, ਉਹਨੂੰ ਤੈਂ ਘਰੋਂ ਕੱਢਿਆ ਆ। ਜਿਹੜਾ ਪੁੱਠਾ ਸਿੱਧਾ ਬੋਲਦੀ ਹੈ, ਖਬਰ ਉਹਨੂੰ ਜਵਾਕੜੀ ਨੂੰ ਕੀ ਕੀ ਕੁਛ ਬੋਲਦੀ ਹੋਵੇਗੀ।
ਭੂਆ ਜੀ, ਨਾ ਤਾਂ ਮੈਂ ਉਹਨੂੰ ਘਰੋਂ ਕੱਢਿਆ ਤਾਂ ਨਾ ਮੈਨੂੰ ਲੋੜ ਹੈ ਕਿਸੇ ਨੂੰ ਘਰੋਂ ਕੱਢਣ ਦੀ। ਨਾਲੇ ਨਾ ਜੇ ਤੁਹਾਨੂੰ ਇੰਨੀ ਉਹਦੀ ਫਿਕਰ ਆ, ਉਹਨੂੰ ਫੋਨ ਲਾ ਕੇ ਪੁੱਛ ਲਓ ਵੀ ਮੈਂ ਉਹਨੂੰ ਕਦੋਂ ਗਲਤ ਕਿਹਾ ਕੁਛ।
ਹਾਂ, ਫੋਨ ਲਾਵਾਂ ਮੈਂ ਊਂ, ਮੈਨੂੰ ਕਾਹਨੂੰ ਕਿਸੇ ਗੱਲ ਦਾ ਪਤਾ ਲੱਗਦਾ। ਆ ਜਿਹੜੀ ਤੇਰੀ ਗਿੱਠ ਦੀ ਜ਼ਬਾਨ ਲੱਗੀ ਹੈ ਨਾ, ਮੈਨੂੰ ਸਾਰਾ ਹੀ ਪਤਾ ਹੈ ਵੀ ਇਹ ਕੀ ਕੀ ਕਾਰੇ ਕਰਾਉਂਦੀ ਹੋਊ, ਤਾਂ ਹੀ ਘਰੇ ਨਿੱਤ ਝੱਜੂ ਰਹਿੰਦਾ ਹੈਗਾ।
ਭੂਆ ਜੀ, ਬਸ ਕਰਿਆ ਕਰੋ, ਤੁਸੀਂ ਇੱਥੇ ਸਾਨੂੰ ਮਿਲਣ ਆਏ ਹੋ ਕਿ ਸਾਡਾ ਕਲੇਸ਼ ਮਿਟਾਉਣ ਆਏ ਹੋ? ਨਾਲੇ ਜਿਹੜੀ ਗੱਲ ਦਾ ਕਲੇਸ਼ ਹੀ ਨਹੀਂ, ਮੈਨੂੰ ਲੱਗਦਾ ਸਗੋਂ ਤੁਸੀਂ ਸਾਡੇ ਘਰੇ ਕਲੇਸ਼ ਪਾਉਣਾ ਚਾਹੁੰਦੇ ਹੋ।
ਹਾਂ, ਕਲੇਸ਼ ਪਾਉਣਾ ਚਾਹੁੰਦੀ ਆ ਮੈਂ। ਮੈਨੂੰ ਸਾਰਾ ਹੀ ਪਤਾ ਹੈ, ਜਿਹੜੀ ਔਰਤ ਹੁੰਦੀ ਹੈ ਨਾ, ਉਹੀ ਦੂਜੀ ਔਰਤ ਦੀ ਦੁਸ਼ਮਣ ਹੁੰਦੀ ਹੈ। ਫਿਰ ਤੂੰ ਕਿੱਥੋਂ ਭਲੀ ਜਾਰਦੀ ਹੋਏਗੀ ਉਹਦੇ ਨਾਲ?
ਭੂਆ ਜੀ, ਜੇ ਤੁਸੀਂ ਇੰਨਾ ਜਾਣਦੇ ਹੋ ਵੀ ਔਰਤ ਦੂਜੀ ਔਰਤ ਦੀ ਦੁਸ਼ਮਣ ਹੁੰਦੀ ਹੈ, ਤਾਂ ਫਿਰ ਤੁਸੀਂ ਘੱਟੋ ਘੱਟ ਇਹ ਵੀ ਸੋਚੋ ਨਾ ਮੇਰੇ ਤੇ ਬੀਤਦੀ ਕੀ ਆ, ਮੈਂ ਆਪਦੇ ਆਦਮੀ ਨੂੰ ਕਿੱਦਾਂ ਜਰਦੀ ਆ।
ਤੇ ਉਹਦੇ ਤੇ ਕੀ ਬੀਤਦੀ ਹੋਊ ਜਿਹੜਾ ਬਾਹਰ ਨਹੀਂ ਨਿਕਲ ਸਕਦਾ? ਲੋਕ ਉਹਨੂੰ ਮਿਹਣੇ ਦਿੰਦੇ ਆ ਵੀ ਇੰਨੇ ਸਾਲ ਵਿਆਹ ਨੂੰ ਹੋ ਗਏ, ਹਾਲੇ ਤੱਕ ਤੇਰੇ ਜਵਾਕ ਨਹੀਂ ਹੋਇਆ। ਉਹਦਾ ਨਹੀਂ ਸੋਚਿਆ ਵੀ ਜਿਹਨੇ 24 ਘੰਟੇ ਬੰਦਿਆਂ 'ਚ ਰਹਿਣਾ ਹੈਗਾ, ਵੀ ਉਹਦਾ ਕੀ ਹਾਲ ਹੈ ਜਵਾਕ ਦਾ।
ਭੂਆ ਜੀ, ਮੇਰੀ ਗਲਤੀ ਨਹੀਂ ਹੈ ਵੀ ਮੇਰੇ ਜਵਾਕ ਨਹੀਂ ਹੁੰਦਾ।
ਹਾਂ ਹਾਂ, ਗਲਤੀ ਨਹੀਂ ਨਾਲੇ ਹੋਰ।
ਬਥੇਰੇ ਮੱਥੇ ਟੇਕੇ ਨੇ, ਮੈਂ ਬਥੇਰੀਆਂ ਦਵਾਈਆਂ ਖਾ ਲੀਆਂ।
ਫਿਰ ਤਾਂ ਹੀ ਤਾਂ ਕਹਿਣੀ ਆ ਵੀ ਤੇਰੇ ਨਹੀਂ ਜਵਾਕ ਹੁੰਦਾ, ਉਹਨੂੰ ਤਾਂ ਜਵਾਕ ਜੰਮ ਲੈਣ ਦੇ, ਘਰ ਵਸ ਲੈਣ ਦੇ, ਵਸਦਿਆਂ 'ਚ ਰਹਿ ਜਾਣ ਦੇ ਘਰ।
ਭੂਆ ਜੀ, ਮੈਂ ਕਿਸੇ ਦਾ ਘਰ ਉਜਾੜਦੀ ਨਹੀਂ, ਮੈਂ ਤਾਂ ਕਹਿੰਨੀ ਆ ਵੀ ਉਹਦਾ ਘਰ ਵਸੇ।
ਨਹੀਂ, ਇਹ ਕਿਸੇ ਦਾ ਘਰ ਨਹੀਂ ਹੈਗਾ, ਤੇਰਾ ਵੀ ਘਰ ਇਹੀ ਹੈ। ਤੈਨੂੰ ਕੋਈ ਬਾਹੋਂ ਫੜ ਕੇ ਘਰੋਂ ਬਾਹਰ ਨਹੀਂ ਕੱਢਣ ਲੱਗਿਆ, ਇਸੇ ਘਰ 'ਚ ਹੀ ਰਹਿਣਾ ਤੈਂ ਵੀ।
ਭੂਆ ਜੀ, ਜਿਹੜਾ ਤੁਸੀਂ ਮੇਰਾ ਹਿਸਾਬ ਕਰਦੇ ਹੋ ਨਾ, ਉਦਾਂ ਤਾਂ ਮੈਨੂੰ ਲੱਗਦਾ ਵੀ ਮੈਨੂੰ ਘਰੋਂ ਕੱਢਣ ਵਾਲੀਆਂ ਹੀ ਗੱਲਾਂ ਨੇ।
ਹਾਂ, ਆ ਤਾਂ ਲੜੇ ਜੇ ਨਾ ਫਿਰ ਕਿਸੇ ਮੂਹਰੇ ਹੋਰ ਲਾਇਆ ਕਰ, ਮੇਰੇ ਮੂਹਰੇ ਨਾ ਅੱਖਾਂ ਜਿਹੀਆਂ ਮਤਾਇਆ ਕਰ।
ਪਤਾ ਨਹੀਂ ਭੂਆ ਜੀ, ਮੈਂ ਤੁਹਾਡੀ ਇੰਨੀ ਇੱਜ਼ਤ ਕਰਦੀ ਆ, ਪਰ ਫਿਰ ਵੀ ਤੁਸੀਂ ਮੈਨੂੰ ਇੰਨਾ ਪੁੱਠਾ ਸਿੱਧਾ ਬੋਲਦੇ ਹੋ।
ਹਾਂ, ਸਵਾਹ ਇੱਜ਼ਤ ਕਰਦੀ ਐ, ਮੈਨੂੰ ਸਾਰੇ ਹੀ ਪਤਾ ਹੈ। ਉੱਤੋਂ ਮਿੱਠੇ ਪੋਚੇ ਮਾਰਦੀ ਐ, ਥੱਲੋਂ ਜੜਾਂ ਵੱਢਦੀ ਐ ਕੈਂਚੀ ਨਾਲ।
ਬਸ ਕਰਿਓ ਕਰਿਓ ਭੂਆ ਜੀ, ਮੈਂ ਤੁਹਾਡੇ ਬਾਰੇ ਕਦੇ ਵੀ ਏਦਾਂ ਦਾ ਸੋਚਿਆ ਨਹੀਂ ਸੀਗਾ ਵੀ ਤੁਸੀਂ ਇੱਕ ਦਿਨ ਆ ਕੇ ਮੇਰੇ ਤੇ ਇਹੋ ਜਿਹੇ ਇਲਜ਼ਾਮ ਲਾਓਗੇ। ਹੱਥ ਬੰਨ੍ਹਦੀ ਹਾਂ ਤੁਹਾਡੇ ਅੱਗੇ, ਮੇਰੇ ਤੇ ਇਲਜ਼ਾਮ ਨਾ ਲਾਓ। ਮੈਂ ਕਿਸੇ ਨੂੰ ਤੰਗ ਨਹੀਂ ਕਰਦੀ ਤੇ ਨਾ ਹੀ ਮੈਂ ਘਰੇ ਕੋਈ ਕਲੇਸ਼ ਕਰਦੀ ਹਾਂ।
ਮੇਰੀ ਗੱਲ ਸੁਣ ਲੈ, ਆ ਹੱਥ ਜੇ ਬੰਨਣ ਦੀ ਤਾਂ ਲੋੜ ਨਹੀਂ। ਮੈਨੂੰ ਇਹ ਜੇ ਡਰਾਮੇ ਨਾ ਸਾਰੇ ਹੀ ਪਤਾ ਵੀ ਤੀਵੀਆਂ ਨੂੰ ਕਿੰਨੇ ਕੁ ਕਰਨੇ ਆਉਂਦੇ ਹੁੰਦੇ ਆ। ਲੱਗੀ ਸਮਝ? ਬਸ ਘਰ 'ਚ ਸੁੱਖ ਸ਼ਾਂਤੀ ਰਹਿਣ ਦੇ।
ਕੋਈ ਗੱਲ ਨਹੀਂ ਭੂਆ ਜੀ, ਸੁੱਖ ਸ਼ਾਂਤੀ ਹੋਈ ਹੈ।
ਕਰ ਲੈ ਹੁਣ ਕੰਮ, ਇੱਥੇ ਨਾ ਖੜੀ ਰਹਿ, ਨਾਲੇ ਲਾ ਦੀ ਝਾੜੂ ਮੇਰੇ ਕਮਰੇ 'ਚ।
ਕਦੇ ਸੋਚਿਆ ਵੀ ਨਹੀਂ ਸੀਗਾ ਕਿ ਆਪਦੇ ਤਾਂ ਚੱਲ ਮੈਨੂੰ ਬੋਲਣਗੇ, ਰਿਸ਼ਤੇਦਾਰ ਵੀ ਆ ਕੇ ਮੈਨੂੰ ਬੋਲਣਗੇ। ਮੇਰੀ ਇਸ ਘਰ ਦੇ ਵਿੱਚ ਕੋਈ ਕਦਰ ਨਹੀਂ ਹੈਗੀ। ਜਿਹੜਾ ਕੋਈ ਆਉਂਦਾ ਆ ਕੇ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਜਾਂਦਾ ਆ। ਬਸ ਇੰਨੀ ਕੁ ਇੱਜ਼ਤ ਰਹੇਗੀ ਮੇਰੀ ਇਸ ਘਰ 'ਚ ਕਿ ਮੇਰੇ ਜਵਾਕ ਨਹੀਂ ਹੁੰਦਾ, ਬਸ ਇਸ ਕਰਕੇ।
ਆ ਕੀ ਕਰਿਆ ਭਾਬੀ? ਆ ਪ੍ਰੈਸ ਕਰਿਆ ਮੇਰਾ ਸੂਟ? ਆ ਦੇਖੀ ਕਿੰਨੇ ਜ਼ਿਆਦਾ ਵਾਲ ਨੇ। ਉਹ ਤੋਂ ਪ੍ਰੈਸ ਕੀ ਕਰਿਆ, ਸੂਟ ਹੀ ਸਾੜਤਾ ਮੇਰਾ।
ਬੁਲਬੁਲ, ਤੂੰ ਕੀ ਕਹੀ ਜਾਂਦੀ ਆ?
ਆ ਦੇਖ, ਆ ਦੇਖ, ਆ ਸਾੜਤਾ ਨਾ ਸੂਟ ਮੇਰਾ।
ਬੁਲਬੁਲ, ਮੈਂ ਪ੍ਰੈਸ ਜ਼ਰੂਰ ਕੀਤਾ ਆ, ਪਰ ਮੇਰਾ ਯਕੀਨ ਮੰਨ, ਸੂਟ ਤੇਰਾ ਮੈਂ ਸਾੜਿਆ ਨਹੀਂ ਹੈਗਾ। ਜਦੋਂ ਮੈਂ ਤੇਰਾ ਸੂਟ ਪ੍ਰੈਸ ਕੀਤਾ ਸੀ ਨਾ, ਮੈਂ ਸਾਰਾ ਸੂਟ ਵਧੀਆ ਤਹਿ ਲਾ ਕੇ ਦੇਖਿਆ, ਉੱਥੇ ਤਾਂ ਕੁਛ ਵੀ ਇਹੋ ਜਿਹਾ ਨਿਸ਼ਾਨ ਨਹੀਂ ਸੀ ਸੜੇ ਦਾ।
ਹੋਰ ਆ ਕਿਹਨੇ ਕਰਤਾ? ਪ੍ਰੈਸ ਤਾਂ ਤੁਸੀਂ ਹੀ ਕਰਿਆ। ਇਸ ਘਰ 'ਚ ਤੀਜਾ ਬੰਦਾ ਕੌਣ ਹੈ?
ਤੀਜੇ ਬੰਦੇ ਦੀ ਕੀ ਬੁਲਬੁਲ, ਮੈਂ ਤੇ
ਤੀਜਾ ਬੰਦਾ ਤਾਂ ਬਸ ਭੂਆ ਹੀ ਹੈ। ਮਤਲਬ ਤੁਸੀਂ ਭੂਆ ਤੇ ਇਲਜ਼ਾਮ ਲਾਉਂਦੇ ਹੋ?
ਨਹੀਂ ਬੁਲਬੁਲ, ਬੁਲਬੁਲ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਬੁਲਾਉਣੀ ਮੈਂ ਭੂਆ ਨੂੰ।
ਮੈਂ ਕਦੋਂ ਵਿੱਚ ਭੂਆ ਨੂੰ ਲੈ ਰਹੀ ਇਸ ਗੱਲ ਦੇ? ਪਾਗਲ, ਮੈਂ ਪ੍ਰੈਸ ਜ਼ਰੂਰ ਕੀਤਾ ਆ, ਪਰ ਮੈਂ ਨਹੀਂ ਸਾੜਿਆ ਤੇਰਾ ਸੂਟ।
ਬਸ ਕਰ ਭਾਬੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ ਵੀ ਤੂੰ ਐਂ ਕਰਕੇ ਮੇਰੇ ਤੋਂ ਜੈਲਸੀ ਫੀਲ ਕਰੇਂਗੀ। ਜਰਦੀ ਨਹੀਂ ਮੈਂ, ਮੈਨੂੰ ਇਸ ਘਰ 'ਚ ਦਫਾ ਕਰਨਾ ਚਾਹੁੰਦੀ, ਤੂੰ ਉਹੀ ਕਹਦੇ, ਮੈਂ ਉਹੀ ਵਗ ਜਾਂਦੀ ਆ। ਆ ਡਰਾਮੇ ਕਰਨ ਦੀ ਲੋੜ ਤਾਂ ਨਹੀਂ ਹੈਗੀ।
ਬੁਲਬੁਲ, ਮੈਂ ਤੈਨੂੰ ਕਦੋਂ ਕਹਿਤਾ ਵੀ ਤੂੰ ਇਸ ਘਰ ਦੇ ਵਿੱਚੋਂ ਜਾ? ਆ ਪਹਿਲਾਂ ਵੀ ਤਾਂ ਮੈਂ ਤੈਨੂੰ ਕੱਪੜੇ ਪ੍ਰੈਸ ਕਰਕੇ ਦੇਣੀ ਆ, ਜਿਹੜੀ ਚੀਜ਼ ਕਹਿੰਦੀ ਤੈਨੂੰ ਬਣਾ ਕੇ ਦੇਣੀ ਆ। ਮੈਂ ਕਦੇ ਕਿਹਾ ਤੈਨੂੰ ਤੂੰ ਇੱਥੋਂ ਜਾ?
ਫਿਰ ਆਹ ਕੀ ਕਰਿਆ ਤੁਸੀਂ? ਮੈਨੂੰ ਇਹ ਦੱਸ ਦਿਓ, ਆਹ ਸੂਟ ਕਿਹਨੇ ਸਾੜਿਆ?
ਬੁਲਬੁਲ, ਮੈਂ ਨਹੀਂ ਸਾੜਿਆ ਸੂਟ।
ਬਸ ਵੀਰੇ ਨੂੰ ਆ ਲੈਣ ਦਿਓ ਸ਼ਾਮ ਨੂੰ, ਵੀਰੇ ਨੂੰ ਸ਼ਿਕਾਇਤ ਕਰਾਂਗੀ। ਐ ਨਹੀਂ ਤੁਸੀਂ ਲੋਟ ਆਉਣਾ ਹੈਗਾ। ਅੱਜ ਮੇਰਾ ਸੂਟ ਸਾੜਿਆ, ਕੱਲ ਨੂੰ ਭੂਆ ਵੀ ਪ੍ਰੈਸ ਕਰਾਊਗੀ, ਭੂਆ ਦਾ ਵੀ ਸਾੜ ਦੋਗੇ ਤੁਸੀਂ। ਤਾਂ ਹੀ ਤਾਂ ਤੁਹਾਡੇ ਕਰਕੇ ਨਾ ਘਰ 'ਚ ਕਲੇਸ਼ ਰਹਿੰਦਾ।
ਨਹੀਂ ਬੁਲਬੁਲ, ਦੇਖ ਮੇਰੀ ਗੱਲ ਸੁਣ, ਮੈਂ ਤੇਰਾ ਸੂਟ ਤਾਂ ਨਹੀਂ ਸਾੜਿਆ, ਪਰ ਮੈਂ ਤੇਰੇ ਤੋਂ ਮਾਫੀ ਜ਼ਰੂਰ ਮੰਗ ਲੈਣੀ ਹੈ ਕਿ ਤੂੰ ਇਹ ਗੱਲ ਨਾ ਆਪਦੇ ਵੀਰੇ ਨੂੰ ਨਾ ਕਹੀਂ। ਤੇਰਾ ਵੀਰਾ ਮੈਨੂੰ ਲੈ ਕੇ ਪਹਿਲਾਂ ਹੀ ਬਹੁਤ ਪਰੇਸ਼ਾਨ ਰਹਿੰਦਾ ਹੈ, ਹੁਣ ਤਾਂ ਸਗੋਂ ਬਹਾਨਾ ਮਿਲ ਜੂਗਾ ਮੇਰੇ ਨਾਲ ਲੜਨ ਦਾ। ਮੈਂ ਨਹੀਂ ਚਾਹੁੰਦੀ ਕਿ ਘਰੇ ਕਲੇਸ਼ ਹੋਵੇ। ਤੂੰ ਦੇਖ, ਤੂੰ ਜੋ ਵੀ ਸਜ਼ਾ ਦੇਣੀ ਹੈ ਨਾ, ਤੂੰ ਮੈਨੂੰ ਹੁਣੀ ਸਜ਼ਾ ਦੇ ਦੇ, ਪਰ ਉਹਨਾਂ ਕੋਲ ਕੋਈ ਗੱਲ ਨਾ ਕਰੀ, ਭੈਣ ਵਰ ਕੇ ਕੋਈ ਗੱਲ ਨਾ ਕਰੀ।
ਬਹੁਤ ਡਰਾਮੇ ਕਰਦੀ ਆ ਭਾਬੀ ਤੂੰ। ਚੱਲ ਕੋਈ ਨਾ, ਨਹੀਂ ਦੱਸਦੀ ਮੈਂ ਵੀਰੇ ਨੂੰ, ਪਰ ਸਜ਼ਾ ਤਾਂ ਤੈਨੂੰ ਫੇਰ ਵੀ ਮਿਲੂਗੀ।
ਹਾਂ ਬੁਲਬੁਲ, ਮੈਨੂੰ ਮਨਜ਼ੂਰ ਹੈ, ਤੂੰ ਦੱਸ ਕੀ ਸਜ਼ਾ ਦੇਵੇਂਗੀ, ਪਰ ਘਰੇ ਕਲੇਸ਼ ਨਾ ਪਾਈ।
ਠੀਕ ਆ, ਮੈਂ ਅੱਜ ਆਪਣੀ ਫਰੈਂਡ ਦੀ ਨਾ ਬਰਥਡੇ ਪਾਰਟੀ ਤੇ ਜਾਣਾ ਤੇ ਮੈਂ ਆਹ ਸੂਟ ਪਾ ਕੇ ਜਾਣਾ ਸੀ। ਤੁਸੀਂ ਆ ਹੁਣ ਮੇਰਾ ਸੂਟ ਸਾੜਤਾ, ਤੁਸੀਂ ਇਹਦੇ ਥਾਂ ਤੇ ਨਾ ਮੈਨੂੰ ਨਵਾਂ ਸੂਟ ਦਵਾ ਕੇ ਦਿਓ। ਇਹ ਆਇਆ ਸੀ 3000 ਦਾ। ਮਨਜ਼ੂਰ ਹੈ ਸਜ਼ਾ? ਨਹੀਂ ਤਾਂ ਬਸ ਵੀਰੇ ਨੂੰ ਇੱਕ ਫੋਨ ਕਰਨਾ ਹੈ, ਵੀਰੇ ਨੇ ਘਰੇ ਆ ਕੇ ਨਾ ਤੁਹਾਡੀ ਉਹ ਰੀਲ ਬਣਾਉਣੀ ਹੈ ਜਿਹੜੀ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਊਗਾ।
3000 ਦਾ? ਪਰ 3000 ਮੈਂ ਕਿੱਥੋਂ ਲੈ ਕੇ ਆਉਂਗੀ ਬੁਲਬੁਲ? ਮੇਰੇ ਕੋਲ ਤਾਂ 500 ਰੁਪਇਆ ਵੀ ਨਹੀਂ ਹੁੰਦਾ ਘਰੇ।
ਇਹ ਤਾਂ ਉਦੋਂ ਸੋਚਣਾ ਸੀ ਜਦੋਂ ਮੇਰਾ ਸੂਟ ਸਾੜਿਆ। ਗਲਤੀ ਕਰੀ ਹੈ, ਹੁਣ ਸਜ਼ਾ ਤਾਂ ਮਿਲੂਗੀ, ਨਹੀਂ ਤਾਂ ਬਸ ਫਿਰ ਵੀਰੇ ਨੂੰ ਤਾਂ ਮੈਂ ਦੱਸ ਹੀ ਦੇਣਾ।
ਕੋਈ ਨਹੀਂ ਬੁਲਬੁਲ, ਮੈਂ ਕਰਦੀ ਹਾਂ ਕੁਛ।
ਕਰਨਾ ਹੀ ਪੈਣਾ ਭਾਬੀ, ਛੇਤੀ ਕਰੇ ਇੰਤਜ਼ਾਮ।
3000, ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂਗੀ, ਜਦ ਕਿ ਮੇਰੀ ਕੋਈ ਗਲਤੀ ਵੀ ਨਹੀਂ। ਕੀ ਹੋਈ ਜਾਂਦਾ ਮੇਰੇ ਨਾਲ ਇਹ? ਘਰ 'ਚ ਹਰ ਇੱਕ ਇਲਜ਼ਾਮ ਮੇਰੇ ਤੇ ਲਾਇਆ ਜਾ ਰਿਹਾ, ਜਦ ਕਿ ਮੈਂ ਸਾਰਿਆਂ ਨਾਲ ਸਹੀ ਚੱਲ ਰਹੀ ਹਾਂ। ਕਦੇ ਭੂਆ, ਕਦੇ ਬੁਲਬੁਲ ਤੇ ਕਦੇ ਟਿੰਕਾ, ਸਾਰੇ ਮੈਨੂੰ ਬੋਲਣ ਲੱਗ ਜਾਂਦੇ ਨੇ।
ਹਾਂ ਹਾਂ ਸੀਰਤ, ਕੋਈ ਗੱਲ ਨਹੀਂ, ਮੈਂ ਟਾਈਮ ਸਿਰ ਪਹੁੰਚ ਜਾਂਗੀ। ਉਹ ਬਸ ਯਾਰ ਕੀ ਦੱਸਾਂ, ਜਿਹੜਾ ਮੈਂ ਤੇਰੇ ਬਰਥਡੇ ਤੇ ਸੂਟ ਪਾਉਣਾ ਸੀ ਨਾ, ਉਹ ਮੇਰੀ ਭਰਜਾਈ ਨੇ ਜਲਾਤਾ, ਸਾੜਤਾ ਸੀਗਾ। ਕੋਈ ਗੱਲ ਨਹੀਂ, ਮੈਂ ਨਵਾਂ ਸੂਟ ਨਾ ਇੱਥੋਂ ਖਰੀਦ ਕੇ ਰੈਡੀਮੇਡ ਫਿਰ ਤੇਰੇ ਕੋਲ ਪਹੁੰਚਦੀ ਹਾਂ। ਠੀਕ ਆ।
ਕੁੜੇ ਪੁੱਤ, ਹਾਂ ਤਾਂ ਤੂੰ ਨਾ ਬੜਾ ਵਧੀਆ ਕੰਮ ਕੀਤਾ। ਚੱਲ ਸ਼ੁਰੂਆਤ ਤਾਂ ਹੋਈ।
ਸ਼ੁਰੂਆਤ ਤਾਂ ਭੂਆ ਮੈਂ ਕਰਤੀ, ਹੁਣ ਵਾਰੀ ਤੇਰੀ ਹੈ। ਮੈਂ ਦੇਖਦੀ ਹਾਂ ਤੂੰ ਕੀ ਕੁਛ ਕਰਦੀ ਆ।
ਤੂੰ ਦੇਖਦੀ ਜਾ ਹੁਣ ਤਾਂ ਟਿੰਕੇ ਦਾ ਘਰ ਮੈਂ ਕਿਵੇਂ ਬਰਬਾਦ ਕਰਦੀ ਆ। ਜਿਹਦਾ ਘਰ ਬਰਬਾਦ ਨਾ ਕੀਤਾ ਨਾ ਤਾਂ ਮੇਰਾ ਨਾਂ ਬਦਲ ਦੀਂ।
ਮੇਰੇ ਤਾਂ ਨਾ ਉਦੋਂ ਹੀ ਕਾਲਜੇ 'ਚ ਅੱਗ ਲੱਗ ਗਈ ਸੀ ਜਦੋਂ ਮੰਮੀ ਨੇ ਇਹਨਾਂ ਬਾਰੇ ਦੱਸਿਆ ਵੀ ਇਹਨਾਂ ਨੇ ਕੀ ਕੁਛ ਕਰਿਆ। ਮੈਂ ਤਾਂ ਬਸ ਬੈਗ 'ਚ ਕੱਪੜੇ ਪਾਏ ਤੇ ਇੱਥੇ ਨੂੰ ਭੱਜੀ ਆਈ ਮੈਂ।
ਮੇਰੀ ਗੱਲ ਸੁਣ, ਮਕਸਦ ਤਾਂ ਆਪਣਾ ਦੋਨਾਂ ਦਾ ਇੱਕ ਹੀ ਹੈ, ਲੱਗੀ ਨਾ ਸਮਝ? ਪਰ ਹੁਣ ਜਿਹੜਾ ਕੰਮ ਵੀ ਕਰਨਾ ਨਾ ਅੱਗੇ ਤੋਂ, ਤਾਂ ਤੂੰ ਪਲਾਨ ਨਾਲ ਕਰੀਂ। ਨਾਲੇ ਕੰਮ ਕਹਿੰਦੇ ਜਿੰਨਾ ਛੇਤੀ ਹੋ ਜੇ ਓਨਾ ਚੰਗਾ, ਜਿੰਨਾ ਟਾਈਮ ਲੱਗਦਾ ਹੈ, ਉੱਥੇ ਫਿਰ ਬੰਦਾ ਫਸ ਜਾਂਦਾ ਹੈ।
ਫਸਣ ਵਾਲਾ ਕੰਮ ਹੀ ਨਹੀਂ ਭੂਆ ਮੇਰਾ। ਪਲਾਨ ਮੈਂ ਇਹੋ ਜਿਹੇ ਹਿਸਾਬ ਨਾਲ ਕਰਦੀ ਆ ਫਿਰ ਕੰਮ ਵੀ ਸਕਸੈਸਫੁਲ ਹੋ ਜੇ ਤੇ ਕਿਸ ਨੂੰ ਪਤਾ ਵੀ ਨਾ ਲੱਗੇ। ਉਹ ਕਹਿੰਦੇ ਨਹੀਂ ਹੁੰਦੇ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ, ਉਹ ਕੰਮ ਹੈ ਮੇਰਾ ਤਾਂ।
ਮੈਂ ਸਦਕੇ ਜਾਵਾਂ ਤੇਰੇ ਤੋਂ, ਸੱਚੀ ਬਾਹਲੀ ਸਿਆਣੀ ਹੈ। ਮੈਨੂੰ ਤਾਂ ਐਂ ਲੱਗਦਾ ਹੈ, ਪਿਛਲੇ ਜਨਮ ਚ ਪੱਕਾ ਤੂੰ ਮੇਰੀ ਧੀ ਹੋਏਗੀ।
ਸਹੀ ਗੱਲ ਹੈ ਭੂਆ, ਸਿਆਣੀ ਨਹੀਂ ਹੈਗੀ ਮੈਂ, ਚਲਾਕ ਆ। ਪਰ ਇੱਕ ਗੱਲ ਨਹੀਂ ਸਮਝ ਆ ਰਹੀ, ਡਿੰਪਲ ਤੋਂ ਤਾਂ ਆਪਾਂ ਬਦਲਾ ਲੈ ਲਾਂਗੇ ਇਹਨੂੰ ਤੰਗ ਕਰ ਕਰਕੇ, ਤੇ ਰਹਿ ਗਈ ਗਗਨ, ਉਹ ਤੋਂ ਬਦਲਾ ਕਿਵੇਂ ਲਵਾਂਗੇ ਆਪਾਂ?
ਤੂੰ ਦੇਖਦੀ ਜਾ, ਪਹਿਲਾਂ ਡਿੰਪਲ ਦਾ ਕੰਮ ਤਮਾਮ ਕਰਾਂਗੇ, ਫਿਰ ਵਾਰੀ ਆਜੂ ਵਿਚਾਰੀ ਗਗਨ ਦੀ। ਬਚ ਆਪਾਂ ਤੋਂ ਵੀ ਨਹੀਂ ਸਕਦੀ। ਨਾਲੇ ਹੁਣ ਜਦੋਂ ਤੂੰ ਇੰਨੀਆਂ ਚਲਾਕੀਆਂ ਕਰਨ ਜਾਣਦੀ ਐ, ਗਗਨ ਆਪਣੇ ਮੂਹਰੇ ਕੀ ਚੀਜ਼ ਐ?
ਉਹਦਾ ਭੂਆ ਤੂੰ ਮੇਰੇ ਤੇ ਛੱਡ ਦੇ, ਦੇਖੀ ਚੱਲ ਅੱਗੇ ਕੀ ਕੁਛ ਹੁੰਦਾ।
ਕਿਵੇਂ ਭੂਆ, ਬੋਲਦੀ ਨਹੀਂ
ਠੀਕ ਆ ਪੁੱਤ।
ਹੈ ਜੀ? ਬੈਠੀ ਆ, ਜੀ ਤਾਂ ਲੱਗ ਗਿਆ ਤੇਰਾ?
ਜੀ ਤਾਂ ਪੁੱਤ ਮੇਰਾ ਲੱਗ ਗਿਆ, ਪਰ
ਕੀ ਪਰ?
ਭਾਈ ਦੇਖੋ, ਕਹੇਗਾ ਤਾਂ ਭੂਆ ਕੀ ਕਹਿੰਦੀ ਐ, ਪਰ ਆਹ ਤੇਰੀ ਤੀਵੀਂ ਤਾਂ ਮੈਨੂੰ ਜਮਾਂ ਹੀ ਨਹੀਂ ਦੇਖ ਕੇ ਝੱਲਦੀ, ਇੰਨਾ ਪੁੱਠਾ ਸਿੱਧਾ ਬੋਲਦੀ, ਇਹਦੇ ਤਾਂ ਗਿੱਠ ਦੀ ਜ਼ਬਾਨ ਲੱਗੀ ਐ। ਇਹਨੂੰ ਇੰਨੀ ਅਕਲ ਮੌਤ ਨਹੀਂ ਹੈਗੀ ਵੀ ਵੱਡਾ ਕੀ ਹੁੰਦਾ, ਛੋਟਾ ਕੀ ਹੁੰਦਾ, ਕਿਸੇ ਨੂੰ ਬੋਲਣ ਚੱਲਣ ਦਾ ਲਿਹਾਜ਼ ਹੀ ਨਹੀਂ ਪਤਾ ਇਹਨੂੰ ਤਾਂ।
ਡਿੰਪਲ ਦੀ ਗੱਲ ਕਰ ਰਹੀ ਹੈ ਭੂਆ?
ਬੇ ਹੋਰ ਕਿਹਦੀ ਕਰਨੀ ਐ, ਇਹ ਤਾਂ ਤੇ ਬਾਹਲੀ ਸਿਰ ਚੜਾ ਰੱਖੀ ਐ ਭਾਈ।
ਪਰ ਮੈਨੂੰ ਤਾਂ ਉਹ ਕਹਿੰਦੀ ਸੀ ਮੈਂ ਭੂਆ ਦਾ ਪੂਰਾ ਖਿਆਲ ਰੱਖਦੀ ਆ।
ਹਾਂ, ਸੱਤਾਂ ਚੁੱਲ੍ਹਿਆਂ ਦੀ ਸਵਾਹ ਖਿਆਲ ਰੱਖਦੀ ਐ ਮੇਰਾ। ਜੇ ਮੇਰਾ ਖਿਆਲ ਰੱਖਦੀ ਹੁੰਦੀ, ਮੈਂ ਤੈਨੂੰ ਕਿਉਂ ਕਹਿੰਦੀ? ਮੇਰੀ ਗੱਲ ਸੁਣ ਪੁੱਤ, ਹੁਣ ਜੇ ਭਾਈ ਮੈਂ ਇੱਥੇ 2 ਦਿਨ ਆ ਗਈ, ਤੁਹਾਡਾ ਕੁਛ ਚੱਕ ਕੇ ਲੈ ਜੂੰਗੀ? ਹੈ ਬੰਦਾ ਮੋਹ ਪਿਆਰ ਦਾ ਮਾਰਾ ਮਿਲਣ ਗਿਲਣ ਆ ਜਾਂਦਾ ਆਪਦਾ ਘਰ-ਬਾਰ ਛੱਡ ਕੇ। ਚੱਲ ਮੈਂ ਤਾਂ ਉਹ ਵੀ ਨਹੀਂ ਆਈ, ਮੈਨੂੰ ਤਾਂ ਜੇ ਤੈਂ ਸੱਦਿਆ ਮੈਂ ਤਾਂ ਆਈ ਆ।
ਨਾ ਨਾ ਭੂਆ, ਕਿਹੋ ਜਿਹੀਆਂ ਗੱਲਾਂ ਕਰਦੀ ਆ?
ਹੈ ਹਾਂ
ਤੇਰਾ ਆਪਦਾ ਘਰ ਆ, ਕਰ ਲੈ ਤੂੰ 4 ਦਿਨ ਕੀ, ਤੂੰ ਚਾਹੇ 4 ਮਹੀਨੇ ਰਹਿ ਇੱਥੇ, ਨਾਲੇ ਮੈਂ ਹੀ ਬੁਲਾਇਆ ਤੈਨੂੰ।
ਲੈ, ਉਹ ਤਾਂ ਮੈਨੂੰ ਭਾਈ ਦੇਖ ਨਹੀਂ ਆਉਂਦੀ ਹੈਗੀ। ਦੇਖ ਲੈ, ਜੇ ਮੈਂ ਕਿਹਾ, ਮੈਂ ਕਿਹਾ ਕੁੜੇ ਮੇਰੇ ਵਾਲੇ ਕਮਰੇ 'ਚ ਝਾੜੂ ਲਾ ਦਿੰਦੀ, ਮੈਨੂੰ ਅੱਗੋਂ 20 ਸੁਣਾਈ ਆ। ਕੀ ਗੱਲ ਹੈ ਭਾਈ, ਉਹਨੂੰ ਹੋਰ ਤਾਂ ਘਰ ਦੀ ਸਫਾਈ ਕਰਨ ਦਾ ਪਤਾ ਹੈ, ਮੇਰੇ ਕਮਰੇ 'ਚ ਜਾਣ ਕੇ ਕੂੜਾ ਛੱਡ ਜਾਂਦੀ, ਉੱਥੇ ਝਾੜੂ ਨਹੀਂ ਲਾਉਂਦੀ ਹੈ। ਉਹੀ ਫਿਰ ਮੈਂ ਤਾਂ ਸੱਤ ਬਗਾਨੀ ਕਰਤੀ, ਮੈਂ ਤਾਂ ਤੁਹਾਡੀ ਆਪਦੀ ਕੁਛ ਨਾ ਲੱਗੀ।
ਭੂਆ ਤੈਨੂੰ ਪਤਾ ਤਾਂ ਹੈਗਾ, ਇਸੇ ਗੱਲ ਦੇ ਮਾਰੇ ਨੇ ਤਾਂ ਮੈਂ ਤੈਨੂੰ ਸੱਦਿਆ ਸੀ ਵੀ ਇਹ ਤਾਂ ਪੁੱਠੀ ਜੀ ਹੋਈ ਪਈ ਆ ਹੁਣ।
ਮੇਰੀ ਗੱਲ ਸੁਣ ਪੁੱਤ, ਮੇਰੀ ਤਾਂ ਆਪਦੇ ਘਰ 'ਚ ਵੇਖ ਇੰਨੀ ਇੱਜ਼ਤ ਹੈ, ਮੇਰੇ ਤਾਂ ਨੂੰਹ ਪੁੱਤ ਭਾਈ ਮੈਥੋਂ ਪੁੱਛੇ ਬਿਨਾਂ ਕੋਈ ਗੱਲ ਨਹੀਂ ਕਰਦੇ, ਨਾ ਮੈਥੋਂ ਬਾਹਰ ਹੈ। ਐਡੀ ਮੇਰੇ ਘਰ 'ਚ ਮੇਰੀ ਇੱਜ਼ਤ ਹੁੰਦੀ ਹੈ, ਪਰ ਤੇਰੇ ਘਰ 'ਚ ਆ ਕੇ ਮੈਂ ਆਪਦੀ ਬੇਕਦਰੀ ਕਰਾਉਣੀ ਹੈ, ਮੈਥੋਂ ਨਹੀਂ ਇਹ ਗੱਲਾਂ ਝੱਲੀਆਂ ਜਾਂਦੀਆਂ। ਨਾਲੇ ਦੇਖ, ਹੁਣ ਧੀਆਂ ਦੀ ਤਾਂ ਭਾਈ ਪੇਕਿਆਂ ਨਾਲ ਸਾਂਝ ਮਰਦੇ ਦਮ ਤੱਕ ਹੁੰਦੀ ਹੈ, ਠੀਕ ਹੈ? ਕੋਈ ਲੈਣ ਦੇਣ ਦੀਆਂ ਚੀਜ਼ਾਂ ਦਾ ਭੁੱਖਾ ਨਹੀਂ ਹੁੰਦਾ। ਉਹੀ ਗੱਲ ਕਹਿੰਦੇ ਹੁੰਦੇ ਵੀ ਧੀਆਂ ਤਾਂ ਜਦੋਂ ਮੁੱਕ ਜਾਂਦੀਆਂ ਨੇ, ਮਰੀਆਂ ਤੋਂ ਬਾਅਦ ਕੱਫਣ ਵੀ ਪੇਕਿਆਂ ਦਾ ਉਡੀਕਦੀਆਂ ਨੇ। ਵੀ ਜੇ ਹੁਣ ਮੇਰਾ ਭਾਈ ਨਹੀਂ ਰਿਹਾ ਤਾਂ ਮੇਰਾ ਭਲਾ ਇਸ ਘਰ 'ਚ ਕੋਈ ਹਿੱਸਾ ਨਹੀਂ ਰਿਹਾ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਭੂਆ?
ਹਾਂ,
ਮੈਂ ਭਲਾ ਤੈਨੂੰ ਕੁਝ ਕਿਹਾ?
ਫਿਰ ਮੈਂ
ਮੈਂ ਤਾਂ ਤੈਨੂੰ ਆਪ ਬੁਲਾਇਆ। ਇਹਦਾ ਹੁਣ ਤੈਨੂੰ ਪਤਾ ਇਹ ਗਗਨ ਕਰਕੇ ਕਰਦੀ ਸਾਰਾ।
ਉਹੀ ਤਾਂ ਮੈਂ ਕਹਿਣੀ ਆ ਪੁੱਤ, ਮੈਂ ਮੋਹ ਪਿਆਰ ਦੀ ਆਉਣੀ ਆ ਵੀ ਚੱਲ ਮੇਰਾ ਭਾਈ ਤਾਂ ਨਹੀਂ ਹੈਗਾ, ਗਾਹਾਂ ਭਤੀਜਾ ਤਾਂ ਹੈਗਾ, ਮੈਂ ਤਾਂ ਤੁਹਾਡੇ ਸਤੀਏ ਮਨਾਉਣੀ ਆ। ਪਰ ਇਹ ਚੰਦਰੀ ਐ ਸਮਝਦੀ ਆ ਵੀ ਇੱਥੇ ਆ ਕੇ ਪਤਾ ਨਹੀਂ ਸਾਨੂੰ ਰੋਡੀ ਲੱਗ ਗਈ।
ਤੂੰ ਫਿਕਰ ਨਾ ਕਰ ਭੂਆ, ਤੂੰ ਨਾ ਮਨ ਔਖਾ ਕਰ, ਇਹਨੂੰ ਮੈਂ ਦੇਖ ਦਾਂਗਾ। ਮੈਂ ਨਹੀਂ ਇਹ ਹੋਣ ਦਿੰਦਾ।
ਸਮਝਾ ਦੇ ਪੁੱਤ ਇਹਨੂੰ। ਹਾਂ
ਇਸ ਘਰ 'ਚ ਜੇ ਤੇਰੀ ਇੱਜ਼ਤ ਨਾ ਨਾ ਹੋਈ, ਫੇਰ ਮੈਨੂੰ ਇੱਥੇ ਰਹਿਣ ਵੀ ਨਹੀਂ ਦੇਣਾ।
ਹਾਂ, ਉਹੀ ਗੱਲ ਹੈ ਭਾਈ, ਮੈਂ ਨੀ ਕਦੇ ਕਿਸੇ ਤੋਂ ਐ ਬੇਇੱਜ਼ਤੀ ਕਰਾਈ। ਮੇਰੇ ਪੁੱਤ ਦੀਆਂ ਤਾਂ ਮੇਰੇ ਸਾਹਾਂ 'ਚ ਸਾਹ ਲੈਂਦੇ ਹੈਗੇ ਹੈ। ਇਹਦਾ ਜਦੋਂ ਜੀ ਕਰਦਾ ਮੈਨੂੰ ਪੁੱਠਾ ਸਿੱਧਾ ਬੋਲ ਧਰਦੀ ਆ।
ਤੂੰ ਫਿਕਰ ਨਾ ਕਰ ਭੂਆ, ਕੋਈ ਗੱਲ ਨਹੀਂ। ਅਬ ਮੈਂ ਵੀ ਨਾ ਫਸਿਆ ਹੋਇਆ ਸੀ, ਮੈਨੂੰ ਐ ਸੀ ਵੀ ਚੱਲ ਕਾਹਨੂੰ ਇਹਦੇ ਨਾਲ ਉਹ ਕਰਨੀ ਆ।
ਨਾ ਭਾਈ, ਮੇਰੀ ਗੱਲ ਸੁਣ ਲੈ, ਜੇ ਮੈਨੂੰ ਹੁਣ ਐ ਬੋਲੀ, ਆਪਾਂ ਤਾਂ ਆਦਾ ਚੱਕ ਕੇ ਚੁੰਨੀ ਵਗ ਜਾਂਗੇ। ਮੇਰੇ ਇੱਥੇ ਕੀ ਗੱਲ ਕਰਦੇ ਆ, ਮੈਂ ਕਿਉਂ ਬੈਠੂੰਗੀ?
ਲੈ ਭੂਆ, ਫੇਰ ਉਹੀ ਗੱਲ। ਉਹ ਯਾਰ ਤੇਰੇ ਬਿਨਾ ਮੈਂ ਕਾਹਦਾ ਗਾ ਭਲਾ, ਮੈਨੂੰ ਐ ਦੱਸ, ਨਾ ਤਾਂ ਮੇਰੀ ਮਾਂ ਇੱਥੇ।
ਬੇ ਤੇਰੇ ਕਰਕੇ ਹੀ ਤਾਂ ਆਈ ਆ ਪੁੱਤ, ਪਰ ਹੁਣ ਕਿਸੇ ਗੱਲ ਦੀ ਹੱਦ ਹੁੰਦੀ ਐ, ਇੰਨੀ ਵੀ ਬੇਇੱਜ਼ਤੀ ਨਹੀਂ ਕਰਾਈ ਜਾਂਦੀ ਹੁੰਦੀ।
ਤੂੰ ਬਸ ਫਿਰ ਮੇਰੀ ਗੱਲ ਸੁਣ, ਤੂੰ ਮੇਰੇ ਕਰਕੇ ਬੈਠੀ ਰਹਿ ਚੁੱਪ ਕਰਕੇ ਇੱਥੇ, ਇਹਨੂੰ ਮੈਂ ਆਪੇ ਸਮਝਾ ਦਿੰਨਾ, ਅੱਗੇ ਤੋਂ ਨੀ ਤੈਨੂੰ ਬੋਲਦੀ ਹੈ, ਠੀਕ?
ਹਾਂ, ਬਸ ਸਮਝਾ ਲਾ, ਸਮਝਾ ਲਾ ਪੁੱਤ ਇਹਨੂੰ ਫਿਰ, ਨਹੀਂ ਮੈਥੋਂ ਬੁਰਾ ਕੋਈ ਨਹੀਂ ਭਾਈ, ਮੈਂ ਨਹੀਂ ਚੱਲਦੀ ਕਿਸੇ ਦੀਆਂ।
ਨਾ ਨਾ, ਤੂੰ ਫਿਕਰ ਨਾ ਕਰ, ਮੈਂ ਸਮਝਾਉਣਾ ਇਹਨੂੰ।
ਹਾਂ ਲੈ, ਮੁੰਡੇ ਦੇ ਤਾਂ ਪੂਰੇ ਕੰਨ ਭਰਤੇ ਮੈਂ। ਚਲ ਹੁਣ ਤਾਂ ਸਿੰਦਰੇ ਤੇਰਾ ਕੰਮ ਮੈਨੂੰ ਲੱਗਦਾ ਲੋਟ ਹੀ ਆਜੂ।
ਉਹ ਨਹੀਂ ਬੁਲਬੁਲ, ਤੈਨੂੰ ਵਹਿਮ ਪੈ ਗਿਆ ਹੋਣਾ, ਮੈਨੂੰ ਨਹੀਂ ਇਹ ਗੱਲ ਠੀਕ ਲੱਗਦੀ।
ਆਹੋ, ਮੈਂ ਤਾਂ ਪਾਗਲ ਆ। ਤੁਹਾਨੂੰ ਹੀ ਲੱਗਦਾ ਵੀ ਡਿੰਪਲ ਸਾਊ ਆ। ਮੈਨੂੰ ਪੁੱਛ ਕੇ ਦੇਖੋ, ਅਸਲੀ ਰੰਗ ਤਾਂ ਮੈਂ ਦੇਖੇ ਨੇ। ਹੱਸ ਹੱਸ ਕੇ ਪਤਾ ਨਹੀਂ ਕਿਹਦੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ।
ਇਹ ਕੀ ਕਹੀ ਜਾਂਦੀ ਆ ਤੂੰ? ਉਹ ਤਾਂ ਇੰਨੀ ਸਿਆਣੀ ਆ, ਅੱਗੇ ਤਾਂ ਉਹਦੀ ਗੱਲ ਕੋਈ ਸੁਣੀ ਨਹੀਂ ਮੈਂ।
ਜੋ ਤੁਹਾਨੂੰ ਹੀ ਲੱਗਦਾ ਵੀ ਉਹ ਸਿਆਣੀ ਆ, ਤੁਸੀਂ ਆਪ ਤਾਂ ਦੂਜਾ ਵਿਆਹ ਕਰਾ ਲਿਆ ਤੇ ਤੁਹਾਨੂੰ ਕੀ ਲੱਗਦਾ ਵੀ ਉਹ ਆਪ ਦਾ ਕੋਈ ਦੂਜਾ ਖਸਮ ਨਹੀਂ ਭਾਲ ਸਕਦੀ? ਭਾਲ ਸਕਦੀ ਹੈ ਵੀਰੇ।
ਬੁਲਬੁਲ, ਤੇਰਾ ਦਿਮਾਗ ਖਰਾਬ ਹੋ ਗਿਆ, ਉਹ ਕੀ ਭਕਾਈ ਮਰੀ ਜਾਂਦੀ ਆ? ਉਹ ਇਹੋ ਜਿਹੀ ਨਹੀਂ ਹੈਗੀ, ਨਾਲੇ ਜੇ ਉਹ ਇਹੋ ਜਿਹੀ ਹੁੰਦੀ ਨਾ ਤਾਂ ਅੱਜ ਨੂੰ ਕਦੋਂ ਦੀ ਘਰੋਂ ਵਗ ਜਾਂਦੀ।
ਇਹੀ ਤਾਂ ਭੁਲੇਖਾ ਵੀਰੇ ਤੁਹਾਨੂੰ, ਤੁਹਾਡੇ ਮੂਹਰੇ ਤਾਂ ਸਾਊ ਬਣ ਜਾਂਦੀ ਹੈ, ਪਿੱਠ ਪਿੱਛੇ ਕੀ ਕੁਛ ਕਰਦੀ ਹੈ ਇਹ ਤੁਹਾਨੂੰ ਨਹੀਂ ਪਤਾ, ਸਿਰਫ ਮੈਂ ਹੀ ਜਾਣਦੀ ਆ। ਜੇ ਤੁਹਾਨੂੰ ਫਿਰ ਵੀ ਯਕੀਨ ਨਹੀਂ ਆਉਂਦਾ ਤਾਂ ਮੈਂ ਪ੍ਰੂਫ ਦੇ ਸਕਦੀ ਆ।
ਅੱਛਾ, ਜੇ ਤੇਰੀ ਇਹ ਗੱਲ ਸੱਚ ਹੈ ਨਾ ਬੁਲਬੁਲ, ਤਾਂ ਫਿਰ ਮੈਂ ਵੀ ਦੇਖਦਾ ਵੀ ਉਹ ਕਿਹੜੀ ਖੇਹ ਪਾਉਣ ਨੂੰ ਫਿਰਦੀ ਹੈ ਮੇਰੇ ਸਿਰ 'ਚ।
ਹਾਂ ਹਾਂ ਵੀਰੇ, ਮੈਂ ਸੱਚ ਬੋਲ ਰਹੀ ਹਾਂ, ਝੂਠ ਬੋਲ ਕੇ ਮੈਂ ਕੀ ਲੈਣਾ? ਪ੍ਰੂਫ ਜਦੋਂ ਮੇਰੇ ਕੋਲ ਆ ਗਿਆ ਮੈਂ ਤੁਹਾਨੂੰ ਦਿਖਾ ਦਾਂਗੀ, ਫਿਰ ਤਾਂ ਯਕੀਨ ਆ ਜਾਊਗਾ।
ਹਾਂ, ਬਸ ਤੂੰ ਮੈਨੂੰ ਇੱਕ ਵਾਰੀ ਪ੍ਰੂਫ ਦੇ ਦੇ, ਉਹਦਾ ਤਾਂ ਫਿਰ ਮੈਂ ਦੇਖੂੰਗਾ ਵੀ ਕੀ ਕਰਨਾ।
ਠੀਕ ਆ ਵੀਰੇ। ਭਾਬੀ, ਭਾਬੀ, ਕੀ ਕਰੀ ਜਾਂਦੇ ਹੋ ਇੱਥੇ?
ਹਾਂ ਬੁਲਬੁਲ, ਕੁਛ ਨਹੀਂ, ਮੈਂ ਤਾਂ ਉਧਰ ਦੇਖਦੀ ਸੀਗੀ ਕਿ ਕਿੱਦਾਂ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ, ਕੀ ਗੱਲ ਕਰਨੀ ਆ?
ਮੈਂ ਨਾ ਕਾਲਜ ਜਾ ਰਹੀ ਹਾਂ ਤੇ ਨਾ ਮੈਂ ਇੱਕ ਪਾਰਸਲ ਮੰਗਵਾਇਆ ਸੀਗਾ, ਮੈਂ ਲੇਟ ਹੋ ਜਾਵਾਂਗੀ ਤੇ ਉਹ ਪਾਰਸਲ ਨਾ ਹੁਣੇ ਆ ਜਾਊਗਾ ਘੰਟੇ 2 ਘੰਟੇ ਤੱਕ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਜਾ ਕਾਲਜ, ਮੈਂ ਤੇਰਾ ਪਾਰਸਲ ਰੱਖ ਲਾਂਗੀ ਲੈ ਕੇ।
ਠੀਕ ਹੈ ਭਾਬੀ। ਵੈਸੇ ਤੇਰਾ ਬਹੁਤ ਬਹੁਤ ਧੰਨਵਾਦ ਭਾਬੀ, ਤੂੰ ਮੇਰਾ ਹਰੇਕ ਕੰਮ ਕਰ ਦਿੰਦੀ ਆ। ਮੈਂ ਹੀ ਤੈਨੂੰ ਪੁੱਠਾ ਬੋਲ ਪਈ ਉਸ ਦਿਨ, ਸੂਟ ਸੜ ਗਿਆ ਸੀ ਨਾ ਉਹਦੇ ਕਰਕੇ।
ਕੋਈ ਗੱਲ ਨਹੀਂ ਬੁਲਬੁਲ, ਫਿਰ ਕੀ ਹੋ ਗਿਆ? ਤੂੰ ਮੇਰੇ ਜਵਾਕ ਆ, ਨਿਆਣੀ ਆ, ਮੈਨੂੰ ਕਹਿ ਸਕਦੀ ਹੈ ਕੁਛ ਵੀ। ਨਾਲੇ ਵੈਸੇ ਵੀ ਭਾਬੀਆਂ ਤਾਂ ਮਾਂ ਸਮਾਨ ਹੁੰਦੀਆਂ ਨੇ, ਮੈਂ ਤੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ। ਕਮਲੀਏ, ਜੇ ਮੈਂ ਤੇਰਾ ਇੰਨਾ ਖਿਆਲ ਰੱਖਦੀ ਆ ਤੇ ਹੋਰ ਕੌਣ ਰੱਖੂਗਾ ਦੱਸੀ?
ਮਾਂ ਸਮਾਨ, ਪਰ ਮਾਂ ਤਾਂ ਨਹੀਂ ਨਾ।
ਬੇਸ਼ੱਕ ਮਾਂ ਨਹੀਂ, ਪਰ ਮੈਂ ਤੈਨੂੰ ਪਿਆਰ ਤਾਂ ਉਦਾਂ ਹੀ ਕਰਦੀ ਆ। ਮੈਂ ਤਾਂ ਕਦੇ ਸਮਝਿਆ ਹੀ ਨਹੀਂ ਵੀ ਤੂੰ ਮੇਰੀ ਨਣਦ ਆ, ਮੈਂ ਤਾਂ ਹਮੇਸ਼ਾ ਤੈਨੂੰ ਨਾਲੇ ਆਪਦੀ ਭੈਣ ਵਾਂਗੂ ਹੀ ਸਮਝਿਆ ਆ।
ਚੱਲ ਭਾਬੀ, ਮੈਂ ਲੇਟ ਹੋਈ ਜਾਂਦੀ ਆ ਤਾਂ ਪਾਰਸਲ ਰੱਖ ਲਈ, ਠੀਕ ਹੈ? ਪੇਮੈਂਟ ਮੈਂ ਉਹਨਾਂ ਨੂੰ ਆਨਲਾਈਨ ਕਰ ਦਾਂਗੀ।
ਕੋਈ ਨਹੀਂ, ਉਹ ਤਾਂ ਮੈਂ ਰੱਖ ਲਾਂਗੀ, ਪਰ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਸੀ।
ਹੂੰ।
ਕਦੇ ਕਦੇ ਤੈਨੂੰ ਦੇਖ ਕੇ ਨਾ ਮੈਨੂੰ ਆਪਦੀ ਸਗੀ ਭੈਣ ਯਾਦ ਆ ਜਾਂਦੀ ਆ। ਤੈਨੂੰ ਪਤਾ, ਵਿਆਹ ਤੋਂ ਪਹਿਲਾਂ ਨਾ ਅਸੀਂ ਬਹੁਤ ਲੜਦੀਆਂ ਹੁੰਦੀਆਂ ਸੀ, ਉਹ ਵੀ ਤੇਰੇ ਵਾਂਗੂ ਨਾ ਗੁੱਸੇ 'ਚ ਮੈਨੂੰ ਬਥੇਰਾ ਪੁੱਠਾ ਸਿੱਧਾ ਬੋਲਦੀਆਂ ਹੁੰਦੀਆਂ ਸੀ, ਪਰ ਮੈਂ ਕਦੇ ਉਹਨਾਂ ਦੀ ਗੱਲ ਦਾ ਗੁੱਸਾ ਨਹੀਂ ਸੀ ਕੀਤਾ, ਕਿਉਂਕਿ ਭੈਣਾਂ ਦਾ ਪਿਆਰ ਹੀ ਇਦਾਂ ਦਾ ਹੁੰਦਾ, ਜਿੰਨਾ ਮਰਜ਼ੀ ਲੜ ਲਓ, ਭੈਣਾਂ ਆਖਰ ਨੂੰ ਦੂਰ ਥੋੜਾ ਹੁੰਦੀਆਂ ਨੇ।
ਭਾਬੀ, ਉਹ ਤੇਰੀ ਸਕੀ ਭੈਣ ਸੀ, ਮੈਂ ਸਕੀ ਤਾਂ ਨਹੀਂ ਨਾ।
ਪਾਗਲੀ, ਸਕੇ ਬਗਾਨੇ ਇੱਥੇ ਕੀ ਨੇ? ਜਿਹੜੇ ਆਪਣੇ ਨਾਲ ਬਾਹਲਾ ਪਿਆਰ ਕਰਨ ਲੱਗ ਜਾਣ ਨਾ, ਉਹੀ ਸਕੇ ਹੋ ਜਾਂਦੇ ਨੇ, ਤੇ ਜਿਹੜੇ ਸਕੇ ਹੁੰਦੇ ਨੇ ਕਈ ਵਾਰੀ ਜਦੋਂ ਆਪਾਂ ਨੂੰ ਪੁੱਛਣ ਨਾ ਤੇ ਉਹ ਬਗਾਨੇ ਹੋ ਜਾਂਦੇ ਨੇ।
ਚਲ ਭਾਬੀ, ਇਮੋਸ਼ਨਲ ਗੱਲਾਂ ਕਰਨ ਲੱਗ ਗਈ, ਮੈਂ ਲੇਟ ਹੋਈ ਜਾਂਦੀ ਆ। ਠੀਕ ਹੈ, ਧਿਆਨ ਰੱਖਿਓ।
ਹਾਂ ਕੋਈ ਗੱਲ ਨਹੀਂ, ਧਿਆਨ ਨਾਲ ਜਾਈ, ਮੈਂ ਲੈ ਲਾਂਗੀ ਤੇਰਾ ਪਾਰਸਲ।
ਠੀਕ ਹੈ।
ਚੱਲ ਕਿਸੇ ਬਹਾਨੇ ਸਿਰ ਮੇਰੇ ਨਾਲ ਗੱਲ ਤਾਂ ਕੀਤੀ, ਪਤਾ ਨਹੀਂ ਇਹਨੇ ਪਾਰਸਲ 'ਚ ਕੀ ਮੰਗਾਇਆ ਹੋਊਗਾ, ਚਲ ਆਪੇ ਦੇਖ ਲੂਗੀ। ਲੈ, ਮੇਰੀ ਤਾਂ ਨਾ ਸਾਰੀ ਜ਼ਿੰਦਗੀ ਐਂ ਘਰ ਦੇ ਕੰਮਾਂ 'ਚ ਲੰਘ ਜਾਣੀ ਹੈ। ਸੱਚੀ ਕਦੇ ਕਦੇ ਨਾ ਮੈਨੂੰ ਦਿਨ ਬਾਹਲੇ ਯਾਦ ਆਉਂਦੇ ਨੇ, ਜਦੋਂ ਮੈਂ ਵਿਆਹ ਕੇ ਇਸ ਘਰ ਦੇ ਵਿੱਚ ਆਈ ਸੀ ਨਾ, ਸਾਰਿਆਂ ਨੂੰ ਕਿੰਨਾ ਚਾਅ ਸੀ ਮੇਰਾ, ਸਾਰੇ ਰਿਸ਼ਤੇਦਾਰ, ਸਾਰਾ ਟੱਬਰ ਅੱਗੇ ਪਿੱਛੇ ਫਿਰਦਾ ਸੀ ਮੇਰੇ, ਕਿੰਨੀ ਇੱਜ਼ਤ ਕਰਦੇ ਸੀ ਮੇਰੀ।
ਤੇ ਮੇਰੇ ਮਾਪਿਓ ਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ ਕਿ ਪੁੱਤ, ਜਿਸ ਘਰ ਦੇ ਵਿੱਚ ਤੇਰਾ ਵਿਆਹ ਹੋ ਗਿਆ ਨਾ, ਅਸਲੀ ਘਰ ਤੇਰਾ ਉਹੀ ਆ ਤੇ ਤੇਰਾ ਹੱਕ ਵੀ ਉਸੇ ਘਰ 'ਚ ਆ। ਪਰ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਜਿਹੜਾ ਮੇਰਾ ਅਸਲੀ ਘਰ, ਮੈਂ ਆਪਣੇ ਮਾਪਿਆਂ ਨੂੰ ਛੱਡ ਕੇ ਜਿਸ ਘਰ ਦੇ ਵਿੱਚ ਆਈ, ਉੱਥੇ ਮੇਰੀ ਪੂਰਾ ਇੱਜ਼ਤ ਨਹੀਂ ਹੈਗੀ। ਕੱਲਾ ਇੱਕ ਨੌਕਰਾਣੀ, ਇੱਕ ਨੌਕਰਾਣੀ ਸਮਝਦੇ ਆ ਬਸ ਮੈਨੂੰ। ਇਹ ਤੋਂ ਉੱਥੇ ਤਾਂ ਮੇਰੀ ਕੋਈ ਇੱਜ਼ਤ ਹੀ ਨਹੀਂ ਹੈਗੀ। ਜਿਹੜਾ ਕੋਈ ਆਉਂਦਾ ਤਾਨੇ ਮਿਹਣੇ ਮਾਰ ਕੇ ਵਗ ਜਾਂਦਾ। ਪਹਿਲਾਂ ਮੇਰੀ ਸੱਸ, ਫਿਰ ਮੇਰਾ ਘਰ ਵਾਲਾ ਤੇ ਫਿਰ ਮੇਰੀ ਸੌਕਣ ਤੇ ਰਹਿੰਦਾ ਖੁੰਦਾ ਰਿਸ਼ਤੇਦਾਰ। ਰੱਬਾ, ਮੇਰੀ ਤਾਂ ਕਿਸੇ ਨੇ ਵੀ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਮੇਰੀ ਸੁਣੀ। ਘੱਟੋ ਘੱਟ ਤੂੰ ਕਿਸੇ ਨੂੰ ਤਾਂ ਮੇਰੇ ਹੱਕ 'ਚ ਰੱਖਦਾ। ਅੱਜ ਮੈਂ ਕੱਲੀ ਆ, ਕੱਲੀ ਆ ਮੈਂ, ਮੈਥੋਂ ਹੋਰ ਜਰ ਨਹੀਂ ਹੁੰਦਾ, ਹੋਰ ਜਰ ਨਹੀਂ ਹੁੰਦਾ ਮੈਥੋਂ। ਕਦੋਂ ਤੱਕ, ਕਦੋਂ ਤੱਕ ਮੈਂ ਆ ਸਭ ਕੁਝ ਸਹਿੰਦੀ ਰਹੂੰਗੀ? ਇਹ ਤੋਂ ਵਧੀਆ ਤਾਂ ਤੂੰ ਮੈਨੂੰ ਮੌਤ ਹੀ ਦੇ ਦੇ। ਹਾਏ ਓਏ ਰੱਬਾ।
ਉਹ ਗੱਲ ਕੀ ਹੋ ਗਈ?
ਹੋਣੀ ਕੀ ਹੈ ਵੀਰੇ ਗੱਲ, ਪ੍ਰੂਫ ਦੀ ਗੱਲ ਕਰਦੇ ਸੀ ਨਾ, ਆਹ ਦੇਖੋ ਪ੍ਰੂਫ ਬਣਾ ਲਿਆ ਮੈਂ।
ਇਹ ਕੀ? ਕੌਣ ਹੈ ਇਹ?
ਮੈਨੂੰ ਕੀ ਪਤਾ ਕੌਣ ਹੈ ਮੁੰਡਾ, ਜਿਹਦੇ ਨਾਲ ਉਹਦੀ ਗੱਲ ਚੱਲਦੀ ਆ ਉਹੀ ਹੋਣਾ। ਕੀ ਪਤਾ ਕਿੰਨੇ ਕੁ ਆਸ਼ਕ ਹੋਣੇ ਵੀਰੇ ਉਹਦੇ, ਤੁਹਾਡੇ ਮਗਰੋਂ ਕੀ ਕੁਛ ਕਰਦੀ ਫਿਰਦੀ ਆ। ਸੱਚੀ ਮੈਨੂੰ ਇਹ ਉਮੀਦ ਨਹੀਂ ਸੀ ਭਾਬੀ ਤੋਂ।
ਆ ਕੀ ਫੜਾਈ ਜਾਂਦਾ ਇਹਨੂੰ ਇਹ?
ਕੀ ਫੜਾਉਣਾ ਵੀਰੇ, ਮੁੰਡੇ ਨਾ ਬਸ ਖੁਆਣ ਜਾਂਦੇ ਆ ਕੁੜੀਆਂ ਨੂੰ ਤੇ ਕੁੜੀਆਂ ਮਗਰ ਲੱਗ ਜਾਂਦੀਆਂ ਨੇ ਇਹੋ ਜਿਹੇ ਛਲਾਰੂਆਂ ਪਿੱਛੇ। ਸੂਟ ਸਾਟ ਆਇਆ ਹੋਣਾ, ਉਹੀ ਮੰਗਵਾਇਆ ਹੋਣਾ ਡਿੰਪਲ ਨੇ।
ਇਹਦੀ ਇੰਨੀ ਹਿੰਮਤ, ਇਹ ਮੇਰੀ ਗੈਰ ਹਾਜ਼ਰੀ 'ਚ ਮੁੰਡੇ ਘਰੇ ਬੁਲਾਉਣ ਲੱਗ ਗਈ।
ਇਸ ਹਿਸਾਬ ਨਾਲ ਤਾਂ ਇਹਨੇ ਮੇਰੀ ਇੱਜ਼ਤ ਮਿੱਟੀ 'ਚ ਮਿਲਾ ਦੇਣੀ ਆ।
ਹੋਰ ਵੀਰੇ, ਲੋਕ ਕੀ ਕਹਿਣਗੇ ਵੀ ਪਹਿਲੇ ਇਹਦੇ ਜਵਾਕ ਨਹੀਂ ਹੋਇਆ ਤੇ ਹੁਣ ਆ ਆਪਣੇ ਆਸ਼ਕ ਬੁਲਾ ਕੇ ਘਰੇ ਪਤਾ ਨਹੀਂ ਕੀ ਕੁਛ ਕਰਦੀ ਆ। ਤੁਹਾਡੀ ਤਾਂ ਬਹੁਤ ਵੱਡੀ ਬਦਨਾਮੀ ਹੋ ਗਈ ਵੀਰੇ, ਕੀ ਮੂੰਹ ਦਿਖਾਉਂਗੇ ਤੁਸੀਂ ਲੋਕਾਂ ਨੂੰ?
ਕੋਈ ਨਾ, ਪਹਿਲਾਂ ਤਾਂ ਮੈਂ ਚੁੱਪ ਸੀ, ਪਰ ਹੁਣ ਇਹ ਕੁਛ ਨਹੀਂ ਮੈਂ ਚੱਲਣ ਦਿੰਦਾ। ਇਹਦੀ ਹਿੰਮਤ ਕਿਵੇਂ ਹੋਈ ਐ ਕਰਨ ਦੀ? ਇਹਦੇ ਨਾਲ ਤਾਂ ਮੈਂ ਗੱਲ ਕਰ।
ਵੀਰੇ, ਹੌਲੀ ਗੱਲ ਕਰੋ ਭਾਬੀ ਨਾਲ ਬਹਿ ਕੇ।
ਬੁਲਬੁਲ, ਹੁਣ ਇਹ ਬਹਿ ਕੇ ਗੱਲ ਕਰਨ ਵਾਲੀ ਰਹੇਗੀ? ਆ ਦੇਖ ਤਾਂ ਲੈ ਵੀ ਇਹ ਕਰੀ ਕੀ ਕੁਛ ਜਾਂਦੀ ਹੈਗੀ।
ਫਿਰ ਲੜਾਈ ਕਰਕੇ ਹੋ ਕੀ ਜਾਊਗਾ, ਹੁਣ ਹੋਰ ਸ਼ੈ ਮਿਲ ਜੂਗੀ।
ਹੁਣ ਤਾਂ ਉਹਨੂੰ ਮੈਂ ਦੱਸੂ ਵੀ ਉਹਦੇ ਨਾਲ ਬਣਦਾ ਕੀ ਆ। ਆ ਜਿਹੋ ਜਿਹੇ ਉਹ ਕੰਮ ਕਰ ਰਹੀ ਆ ਨਾ, ਉਹਨੂੰ ਮਹਿੰਗੇ ਬਹੁਤ ਪੈਣੇ ਆ। ਹੁਣ ਤਾਂ ਪਤਾ ਹੀ ਨਹੀਂ ਸੀ ਵੀ ਇਹ ਆ ਕੁਛ ਵੀ ਕਰ ਸਕਦੀ ਆ। ਕੋਈ ਨਾ, ਹੁਣ ਇਹਨੂੰ ਮੈਂ ਦਿਖਾਉਣਾ ਪੰਜੀ ਦਾ ਭੌਣ।
ਬਸ ਮੈਂ ਤਾਂ ਕੱਲੀ ਤਿਲ ਹੀ ਲਾਈ ਸੀ, ਭਾਂਬੜ ਤਾਂ ਆਪਣੇ ਆਪ ਹੀ ਮੱਚ ਗਿਆ। ਦੇਖੀ ਚੱਲ ਡਿੰਪਲ, ਤੇਰਾ ਕੀ ਬਣਦਾ। ਜਿੰਨੀ ਤੂੰ ਭੋਲੀ ਬਣਦੀ ਹੈ ਨਾ, ਉਨੀ ਮੈਂ ਤੈਨੂੰ ਛੱਡਿਆ ਨਹੀਂ। ਵੀਰਾ ਤੇਰਾ ਉਹ ਹਾਲ ਕਰੂਗਾ ਜਿਹੜਾ ਤੂੰ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਊਗਾ।